ਹਾਏ ਭਾਈ, ਮੇਰਾ ਸਾਹ ਚੜ ਗਿਆ ਬਾਈ, ਬਹੁਤ ਮੋਟੀ ਬਹੁਤ ਹੋਈ ਪਈ ਆ ਮੈਂ।
ਕੀ ਗੱਲ ਭੈਣੇ, ਉਰੇ ਬੈਠੀ ਐ? ਮੋਟੇ ਵਾਲੀ ਕਿਹੜੀ ਗੱਲ ਐ ਯਾਰ, ਤੁਹਾਨੂੰ ਦਵਾਈ ਦਵਾ ਦਿੰਨੇ ਆ।
ਕਿੱਥੋਂ?
ਆਹ ਬੌਸ ਨਿਊਟ੍ਰੀਸ਼ਨ ਵਾਲੇ ਆਪਣੇ ਯਾਰ ਮਿੱਤਰ ਨੇ।
ਤੇ ਮੈਂ ਤਾਂ ਚਟਨੀ ਨਾਲ ਰੁੜ ਜਾਣਾ, ਇੰਨੀਆਂ ਰੋਟੀਆਂ ਖਾਣੀਆਂ, ਸੱਤ ਸੱਤ ਰੋਟੀਆਂ ਖਾਣੀਆਂ।
ਮੈਂ ਕਹਿਣਾ ਤੁਹਾਡੀ ਰੋਟੀ ਨਹੀਂ ਬੰਦ ਕਰ ਦੇਣਾ, ਤੁਹਾਡਾ ਵਜਨ ਘਟਾਵਾਂਗੇ।
ਅੱਛਾ, ਚੱਲ ਫੇਰ ਤਾਂ ਚੱਲ।
ਹਾਂਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਯਾਰ, ਆ ਜਾਓ ਜੀ, ਆ ਜਾਓ।
ਕੌਣ ਆ ਗਏ ਇਹੋ ਜਿਹੇ ਬੰਦੇ ਜਿਹੜੇ ਦਵਾਈ ਦਿੰਦੇ ਆ ਉਹ ਜੀ? ਅੱਛਾ, ਹੁਣ ਮੈਂ ਸਿਲੰਡਰ ਤੇ ਚੜ ਚੜ ਦੇਖੀ ਜਿਹੜੀਆਂ ਬਣਾਇਆ ਕਰਦੀ ਵਧੀਆ ਨੱਚ ਕੁੱਦ ਕੇ।
ਮੈਂ ਕਹਿਣਾ
ਲੈ ਤੂੰ ਤਾਂ ਮੇਰਾ ਫਾਇਦਾ ਕਰਤਾ ਬਹੁਤ ਜ਼ਿਆਦੇ।
ਹੋਰ ਯਾਰ ਅੱਜ।
ਸਤਿ ਸ਼੍ਰੀ ਅਕਾਲ ਭੈਣੇ, ਕਿਵੇਂ ਹੋ ਤੁਸੀਂ?
ਸਤਿ ਸ੍ਰੀ ਅਕਾਲ ਬਾਈ।
ਬਾਈ ਕਿਰਨਾ ਨਹੀਂ ਹੈਗੇ, ਕਾਫੀ ਮਸ਼ਹੂਰ ਹੋ ਸੋਸ਼ਲ ਮੀਡੀਆ ਤੇ।
ਮੈਂ ਭਰਾਵਾ ਮੇਰਾ ਤਾਂ ਨਾਂ ਚੱਲਦਾ ਤੇ ਆਹ ਕੀ ਰੱਖਿਆ ਪੈਟਕ ਜੇ ਤੂੰ?
ਇਹ ਪਾ ਇਹ ਆਪਣੇ ਵਜਨ ਘਟਾਉਣ ਵਾਲੇ ਨੇ ਬਾਈ।
ਨਾ ਬਾਈ, ਇਹ ਤਾਂ ਨੁਕਸਾਨ ਕਰਨਗੇ ਮੈਨੂੰ। ਲੈ ਮੈਂ
ਬਾਈ ਨਹੀਂ ਕਰਦੇ। ਲੈ ਆ ਮੇਰਾ ਬਾਈ ਬੇਟਾ ਸੱਤ ਸਾਲ ਦਾ, ਆ ਤੁਹਾਡੇ ਸਾਹਮਣੇ ਆ, ਲਵੇ ਆਓ ਬਾਈ, ਤੁਹਾਡੇ ਸਾਹਮਣੇ ਪਿਲਾ ਕੇ ਦਿਖਾਉਂਗਾ ਬਾਈ।
ਅੱਛਾ
ਕੋਈ ਸਾਈਡ ਇਫੈਕਟ ਹੋਇਆ ਮੇਰੀ ਜ਼ਿੰਮੇਵਾਰੀ ਹੈ। ਇਦੋਂ ਉੱਤੋਂ ਦੀ ਬਾਈ ਇਕੱਲੇ ਹੀ ਮੇਰੇ ਬੇਟਾ ਬਾਈ, ਮਤਲਬ ਕੋਈ ਹਨਾ ਆਪਾਂ ਨੂੰ ਪੈਸੇ ਦਾ ਕੋਈ ਉਹ ਨਹੀਂ, ਅਗਰ ਚੀਜ਼ ਆਪਣੀ ਤੇ ਯਕੀਨ ਆਪਾਂ ਨੂੰ ਤਾਂ ਪਿਲਾ ਕੇ ਦਿਖਾ ਰਿਹਾ ਬਾਈ।
ਅੱਛਾ ਜੀ, ਠੀਕ ਆ।
ਹਾਂਜੀ, ਕੋਈ ਸਾਈਡ ਇਫੈਕਟ ਨਹੀਂ, ਬੱਚੇ ਤੋਂ ਲੈ ਕੇ ਬਜ਼ੁਰਗ ਇਹਨੂੰ ਲੈ ਸਕਦਾ ਭੈਣੇ।
ਅੱਛਾ, ਤੇ ਮਿਲੂ ਕਿੱਥੋਂ ਬਾਈ ਇਹ?
ਇਹ ਆਪਣੇ ਸੰਗਰੂਰ ਮਿਲੂ ਬਾਈ, ਪੰਜ ਤੋਂ ਸੱਤ ਕਿਲੋ ਵਜਨ ਘਟਾਉਂਦੀ ਹੈ।
ਅੱਛਾ, ਤੇ ਰੁੜ ਜਾਣਾ ਫਿਰ, ਮੈਂ ਐਡੀ ਮੋਟੀ ਆ, ਮੈਨੂੰ ਤਾਂ ਆਪ ਦੇ ਇੱਕ ਡੱਬਾ ਚੱਕ ਕੇ, ਮੈਂ ਤਾਂ ਆਪ ਪਤਲੀ ਹੋਣਾਗਾ।
ਹਾਂ ਹਾਂ, ਇਹ ਹਾਂ ਇਹ ਨਹੀਂ, ਇਹ ਨਹੀਂ, ਇਹ ਤਾਂ ਭੈਣੇ ਮੋਟੇ ਹੋਣ ਵਾਲਾ ਹੈ।
ਅੱਛਾ ਬੂ, ਅੱਛਾ ਇਹਦੇ- ਅੱਛਾ
ਆਹ ਹੈ, ਨਾਲੇ ਕੋਈ ਬਾਹਲਾ ਰੇਟ ਨਹੀਂ, ਸਿਰਫ ਦੋ ਹਜ਼ਾਰ ਰੁਪਏ ਮਹੀਨੇ ਦਾ ਭੈਣੇ।
ਲੈ ਦੇਖ ਲਓ ਜੀ ਵੀ ਤੁਸੀਂ ਜ- ਜ਼ਰੂਰ ਆਇਓ, ਠੀਕ ਆ। ਹੁਣ ਮੈਂ ਲੈ ਕੇ ਚੱਲੀ ਆ ਇੱਥੇ
ਜਿਹਨੇ ਆਨਲਾਈਨ ਮੰਗਵਾਉਣਾ ਹੈ, ਦਿੱਤੇ ਨੰਬਰ ਤੇ ਸਾਨੂੰ ਫੋਨ ਕਰਕੇ ਮੰਗਾ ਸਕਦਾ। ਡਿਲੀਵਰੀ ਆਲ ਇੰਡੀਆ ਫ੍ਰੀ ਹੈ, ਸਿਰਫ ਅਬਰੋਡ ਜਿਹਨੇ ਮੰਗਵਾਉਣਾ ਉੱਧਰ ਦੇ ਚਾਰजेस ਲੱਗਣਗੇ।
ਤੇ ਵੇਖੀ ਫਿਰ ਸਿਲੰਡਰ ਤੇ ਚੜ ਚੜ ਕਿਰਨਾਂ ਵਾਂਗੂ ਰੀਲਾਂ ਪਾਉਂਦੇ ਤੇ ਚਟਨੀ ਰੋਟੀ ਦੱਬ ਕੇ ਖਾਇਓ। Thank you friend.